ਸਵੇਰ ਦਾ ਸਮਾਂ, ਬਹੁਤ ਖੂਬਸੂਰਤ ਮੌਸਮ, ਕਿਆ ਦ੍ਰਿਸ਼ ਨੇ ਕੁਦਰਤ ਦੇ। ਕਿਣਮਿਣ ਕਿਣਮਿਣ ਹੋ ਰਹੀ ਹੈ। ਰਾਤ ਕਾਫੀ ਬਾਰਿਸ਼ ਵੀ ਹੋਈ Jibhi ਦੇ ਵਿੱਚ, ਔਰ ਜਦੋਂ ਇਹਨਾਂ ਦਰਖਤਾਂ ਦੇ ਉੱਤੇ ਬਰਸਾਤ ਹੁੰਦੀ ਹੈ ਤਾਂ ਇਹ ਹੋਰ ਚਮਕਦੇ ਨੇ, ਲਿਸ਼ਕਦੇ ਨੇ ਪਹਾੜਾਂ ਦੇ ਉੱਤੇ ਦਰਖਤ ਔਰ ਵਿੱਚ ਬਣੇ ਹੋਏ ਮਕਾਨ। ਇੱਧਰ ਨਾਸ਼ਤੇ ਦੀ ਉਡੀਕ ਕਰ ਰਹੇ ਲਖਮਿੰਦਰ ਸਿੰਘ, ਡਾਕਟਰ ਸਾਹਿਬ, ਸਭ ਕਾਇਮ ਨੇ। ਹੁਣ ਸਿਰਫ ਉਡੀਕ ਆ ਕਿ ਕਦੋਂ ਆਵੇ। ਕਾਕਾ ਸੋਝਵੀਰ ਸਿੰਘ ਜੀ ਵੀ ਮਗਨ ਲੱਗਦੇ ਨੇ ਕਿਸੇ ਆਪਣੀ ਗਤੀਵਿਧੀ ਦੇ ਵਿੱਚ। ਡਾਕਟਰ ਸਾਹਿਬ, ਫਿਰ ਅੱਜ ਦਾ ਕੀ ਪ੍ਰੋਗਰਾਮ ਆ ਜੀ? ਹੁਣ ਕੀ ਕਰਾਂਗੇ ਤੋਂ ਬਾਅਦ ਆਪਾਂ?
ਇਸ ਤੋਂ ਬਾਅਦ ਆਪਾਂ ਜਾ ਰਹੇ ਹਾਂ ਜੀ Jlori pass.
ਹਾਂਜੀ।
ਤੇ Jlori pass ਤੋਂ ਬਾਅਦ ਫਿਰ ਆਪਾਂ ਤਿੰਨ ਸੌ ਸੱਠ ਵਿਊ ਦੇਖਣਾ ਹੈ। ਪਹਿਲਾਂ Jlori pass ਮੰਦਿਰ, ਮਾਤਾ ਦਾ ਮੰਦਿਰ ਆ, ਉੱਥੇ ਮੱਥਾ ਟੇਕਾਂਗੇ।
ਜੀ।
ਫਿਰ ਆਪਾਂ ਤਿੰਨ ਸੌ ਸੱਠ ਵਿਊ ਦਾ ਇੱਕ ਵਿਊ ਪੁਆਇੰਟ ਆ ਬੜਾ ਅੱਛਾ, ਉੱਥੇ ਬੜੀ ਕਾਮਨੈਸ ਹੈ ਤੇ ਵੈਲੀ ਪੂਰੀ ਦਿਖਦੀ ਹੈ, ਉਹ ਦੇਖਾਂਗੇ।
ਜੀ।
ਉਸ ਤੋਂ ਬਾਅਦ ਆਪਾਂ ਸਿਰੋਸਰ ਲੇਕ ਹੈ, ਉਹਦੀ ਟਰੈਕਿੰਗ ਕਰਨੀ ਹੈ ਪੰਜ ਕਿਲੋਮੀਟਰ ਦੀ। ਦੋ ਦੋ ਘੰਟੇ ਦੀ ਟਰੈਕਿੰਗ ਹੈ ਇੱਕ ਸਾਈਡ ਤੇ।
ਡਾਕਟਰ ਸਾਹਿਬ, ਕਰ ਲਾ ਕਰ ਲਾਂਗੇ ਆਪਾਂ।
ਨਹੀਂ, ਆਪਾਂ ਫੱਟੇ ਚੱਕ ਦਾਂਗੇ।
ਆ ਕੀ ਬਾਤ ਆ ਡਾਕਟਰ ਸਾਹਿਬ, ਫੱਟ ਤੇ।
ਲੈ।
ਲਖਵਿੰਦਰ ਸਿੰਘ ਜੀ, ਕਿਵੇਂ ਆ ਨਿਊਜ਼ੀਲੈਂਡ ਦੀ ਦਿੱਕਤ ਤਾਂ ਨਹੀਂ ਆਊਗੀ ਹੁਣ?
ਨਾ ਨਾ, ਚੱਕ ਦਿਆਂਗੇ ਫੱਟੇ, ਆਪਾਂ ਜਾਵਾਂਗੇ, ਭੱਜੇ ਜਾਵਾਂਗੇ ਆਪਾਂ ਤਾਂ ਭੱਜੇ ਜਾਵਾਂਗੇ ਮੂਹਰੇ, ਗੱਲ ਗੱਲ ਨਹੀਂ।
ਚੜ ਚੜ ਲਾਂਗੇ ਜਮਾਂ ਚੜਾਈਆਂ। ਵਾਹ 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 ਵਾਹ, ਕੀ ਬਾਤਾਂ ਨੇ। ਉਤਸ਼ਾਹ ਦੇਖੋ, ਇਹ ਹੋਣਾ ਚਾਹੀਦਾ।
ਉਤਸ਼ਾਹ ਪੂਰਾ ਆਪਣੇ 'ਚ।
ਸਵੇਰੇ ਸਵੇਰੇ ਉਤਸ਼ਾਹ ਹੈਗਾ ਗਾ ਤੇ ਨਾਸ਼ਤਾ ਕਰਕੇ Jlori pass ਵੱਲ ਨੂੰ ਚਲੇ ਜਾਣਾ। ਤੇ ਕਿਹਾ ਇਹ ਗਿਆ ਕਿ ਗੱਡੀ ਤਾਂ ਅਸੀਂ ਆਪਦੀ ਲੈ ਕੇ ਆਏ ਸੀ, ਪਰ ਕਹਿੰਦੇ ਜੇ ਇੱਥੋਂ ਟੈਕਸੀ ਕਰ ਲਈ ਜਾਵੇ, ਕੈਬ ਹਾਇਰ ਕਰ ਲਈ ਜਾਵੇ, ਜ਼ਿਆਦਾ ਵਧੀਆ ਰਹਿੰਦਾ, ਨਜ਼ਾਰਾ ਰਹਿੰਦਾ। ਗੱਡੀ ਦੀ ਸਾਂਭ ਸੰਭਾਲ ਤੇ ਪਾਰਕਿੰਗ ਦੀ ਦਿੱਕਤ ਨਹੀਂ ਆਉਂਦੀ। ਸੋ ਬਸ ਫਿਰ ਕੱਸ ਲਈਏ ਤਿਆਰੀਆਂ Jlori pass ਦੀਆਂ। ਤੇ ਡਾਕਟਰ ਸਾਹਿਬ ਇਹ ਸਾਰਾ ਸਰਵੇ ਕਰਕੇ ਆਏ ਹੋਏ ਨੇ, ਡਾਕਟਰ ਵਿਨੋਦ ਜੀ, ਤੇ ਅਸੀਂ ਹੁਣ ਇਹਨਾਂ ਦੇ ਫਿਰ ਮਗਰ ਮਗਰ ਲੱਗ ਕੇ ਅਸੀਂ ਵੀ ਦੇਖੀ ਜਾਊ, ਚੜ੍ਹਾਈ ਚੜ੍ਹੀ ਜਾਵਾਂਗੇ। ਤੋ ਦੋਸਤੋ, ਦੇਖੋ ਫਿਰ ਲੋ ਆਨੰਦ ਤੁਸੀਂ ਵੀ ਫਾਰ the time being. ਅਸੀਂ ਹੁਣ ਆਪਣੇ ਅਜੇ ਤਾਂ ਕੁਆਟਰ 'ਚ ਹੀ ਬੈਠੇ ਆ, ਜਿੱਥੇ ਰਹੇ ਸੀ ਆ ਕੇ ਆ ਜੰਗਲ ਤੇ ਮੰਗਲ ਲਾਇਆ ਹੋਇਆ। ਨਾਸ਼ਤਾ ਕਰਕੇ ਫਿਰ ਤੁਰਦੇ ਆ Jlori pass ਨੂੰ। ਉਧਰ ਬਾਬਾ ਜੀ ਦੇ ਅੱਗੇ ਬੇਨਤੀ ਕਿ ਭਾਈ ਮੀਂਹ ਥੋੜਾ ਜਿਹਾ ਹੁਣ ਇੱਕ ਵਾਰੀ ਰੋਕ ਲਓ, ਤੇ ਫਿਰ ਜਾਂਦੇ ਆ ਜੀ।
ਹੂੰ, ਕਿਆ ਰਹੇ।
ਦਿਖਾਵਾਂਗੇ Jlori pass ਵੀ ਤੁਹਾਨੂੰ, ਬੜਾ ਨਜ਼ਾਰਾ ਆਊਗਾ, ਦੇਖਿਓ।